ਫਿਰ ਪੁੱਛ ਲਿਓ, ਇਹਨਾਂ ਇੰਟਰਵਿਊ ਲੈ ਲਓ ਨਾ।
ਨਹੀਂ, ਇੰਟਰਵਿਊ ਪੁੱਛ ਕੇ ਲਵਾਂਗੇ ਡਾਕਟਰ।
ਡਾਕਟਰ ਸਾਹਿਬ ਨਾਲ ਗੱਲ ਕਰਾਂਗੇ ਨਾ ਆਪਾਂ ਵੀ ਕੀ ਹੋਇਆ।
ਬਠਿੰਡਾ ਦੇ ਗੁਰੂ ਗੋਬਿੰਦ ਸਿੰਘ ਰਿਫਾਇਨਰੀ ਵਿੱਚ ਇੱਕ ਹਾਦਸਾ ਹੋਇਆ। ਸਾਡੇ ਨਾਲ ਡੀਐਸਪੀ ਤਲਵੰਡੀ ਸਾਬੋ ਜੁੜ ਰਹੇ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਮਾਮਲਾ ਸੀ, ਕੀ ਹਾਦਸਾ ਹੋਇਆ, ਕਿਵੇਂ ਹਾਦਸਾ ਵਾਪਰਿਆ ਹੈਗਾ ਜੀ?
ਇਹ ਮਨੀਸ਼ ਜੀ, ਇਸ ਤਰ੍ਹਾਂ ਹੈ, ਅੱਜ ਜਿਹੜਾ ਹੈਗਾ ਟਰੀਟਮੈਂਟ ਪਲਾਂਟ ਹੈ ਉੱਥੇ ਟਾਊਨਸ਼ਿਪ 'ਚ ਰਿਫਾਇਨਰੀ, ਗੁਰੂ ਗੋਬਿੰਦ ਸਿੰਘ ਰਿਫਾਇਨਰੀ ਵਿਖੇ, ਉੱਥੇ ਜਿਹੜੇ ਹੈਗੇ ਇਹਨਾਂ ਨੇ ਟਰੀਟਮੈਂਟ ਪਲਾਂਟ ਦੀ ਸਫਾਈ ਕਰਾਉਣ ਲਈ ਜਿਹੜੇ ਬੁਲਾਏ ਹੋਏ ਸੀਗੇ ਬੰਦੇ, ਉਹ ਤਿੰਨ ਬੰਦੇ ਜਿਹੜੇ ਹੈਗੇ ਆ ਨੀਚੇ ਉਹ ਸਫਾਈ ਕਰ ਰਹੇ ਸੀ, ਜਿਹਦੇ ਨਾਲ ਉਹ ਬੇਹੋਸ਼ ਹੋ ਗਏ ਵਿੱਚ ਗੈਸ ਚੜਨ ਕਾਰਨ। ਤੇ ਉੱਥੇ ਜਿਹੜਾ ਬੇਹੋਸ਼ੀ ਕਾਰਨ ਇਹਨਾਂ ਨੂੰ ਫਿਰ ਇਹ ਹਸਪੀਟਲ ਬਠਿੰਡੇ ਜਿਹੜਾ ਰੈਫਰ ਕਰਤਾ ਗਿਆ ਤੇ ਜਿੱਥੇ ਜਾ ਕੇ ਬਾਅਦ ਚ ਪਤਾ ਲੱਗਿਆ ਵੀ ਇਹਨਾਂ ਦੀ ਮੌਤ ਹੋ ਗਈ।
ਸਰ, ਟੋਟਲ ਕਿੰਨੇ ਬੰਦੇ ਉੱਥੇ ਕੰਮ ਕਰਦੇ ਸੀ, ਕਿੰਨਿਆਂ ਦੀ ਮੌਤ ਜਿਹੜੀ ਹੋਈ ਹੈਗੀ ਹੈ ਤੇ ਬਾਕੀਆਂ ਦੇ ਕੀ ਹਾਲਾਤ ਹੈਗੇ ਨੇ ਸਰ?
ਦੇਖੋ, ਮੇਰੇ ਨੋਟਿਸ 'ਚ ਤਾਂ ਇਹ ਤਿੰਨ ਹੀ ਆਏ ਆ। ਇਹ ਤਿੰਨ ਜਣੇ ਕੰਮ ਕਰ ਰਹੇ ਸੀਗੇ ਤੇ ਤਿੰਨਾਂ ਦੀ ਇਹਦੀ ਜਿਹੜੀ ਹੈਗੀ ਹੈ ਬੇਹੋਸ਼ ਹੋਏ ਉੱਥੇ, ਤੇ ਬਾਕੀ ਹੋਰ ਜਿਹੜੇ ਬਾਹਰ ਸੀਗੇ ਬੰਦੇ, ਉਹਨਾਂ ਨੇ ਜਾ ਕੇ ਲਿਜਾ ਕੇ ਇਹਨਾਂ ਨੂੰ ਫਿਰ ਜਿਹੜਾ ਹਸਪੀਟਲ ਦਾਖਲ ਕਰਾਇਆ ਤੇ ਉੱਥੇ ਫਿਰ ਜਿਹੜਾ ਡਾਕਟਰਾਂ ਨੇ ਇਹਨਾਂ ਨੂੰ ਜਿਹੜਾ ਹੈਗਾ ਨਹੀਂ ਬਚਾ ਸਕੇ।
ਜੀ ਸਰ, ਜਦੋਂ ਸੀਵਰੇਜ ਦੀ ਸਫਾਈ ਹੁੰਦੀ ਹੈ ਤਾਂ ਉਦੋਂ ਕਾਫੀ ਇੰਸਟਰੂਮੈਂਟ ਵਰਤੇ ਜਾਂਦੇ ਨੇ, ਉਹਦੇ ਮਾਸਕ ਪਾਏ ਜਾਂਦੇ ਨੇ, ਕੋਈ ਇਸ ਤਰ੍ਹਾਂ ਦਾ ਪ੍ਰੀਕਾਸ਼ਨ ਨਹੀਂ ਵਰਤੇ ਗਏ ਸਰ, ਕਾਰਨ ਕੀ ਹੋਇਆ ਹੈਗਾ?
ਦੇਖੋ, ਇਹਦੇ ਬਾਰੇ ਪ੍ਰੀਕਾਸ਼ਨਸ ਬਾਰੇ ਮੈਨੂੰ ਇਹਦਾ ਡਿਟੇਲ ਨਹੀਂ ਪਤਾ ਵੀ ਕੀ ਕੀ ਇਕਵਿਪਮੈਂਟ ਵਰਤੇ ਜਾਂਦੇ ਆ ਜਾਂ ਕੀ ਉਹਦੇ 'ਚ ਹੈ। ਮੇਰੇ ਕੋਲ ਜਿੰਨੀ ਕੁ ਗੱਲ ਆਈ ਹੈ, ਕਿਉਂਕਿ ਮੈਂ ਵੀ ਔਨ ਡਿਊਟੀ ਹੈਗਾ ਬਾਹਰ ਤੇ ਉਹ ਵੀਆਈਪੀ ਡਿਊਟੀ ਲੱਗੀ ਹੈ, ਤਾਂ ਉਹਦੇ ਰਿਕਾਰਡਿੰਗ ਜਿੰਨਾ ਕੁ ਮੈਨੂੰ ਐਸਐਚਓ ਨੇ ਦੱਸਿਆ ਹੈਗਾ, ਉਹਦੇ ਮੁਤਾਬਕ ਹੀ ਮੈਂ ਤੁਹਾਨੂੰ ਆਪਣੀ ਜਿਹੜੀ ਹੈਗੀ ਆ ਆਹ ਸਟੇਟਮੈਂਟ।
ਹੁਣ ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਇਸ ਵਕਤ?
ਇਹਦੇ 'ਚ ਦੇਖਦੇ ਆ, ਉਹਨਾਂ ਦੇ ਜਿਹੜੇ ਪੇਰੈਂਟਸ ਵਗੈਰਾ ਜਿਹੜੇ ਹੈਗੇ ਆ ਆਣਗੇ ਇਹਨਾਂ ਦੇ, ਤੇ ਉਹ ਦੇਖਦੇ ਆ ਕੀ ਮਤਲਬ ਕਹਿੰਦੇ ਹੈਗੇ ਆ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਉਹ ਫਿਰ ਜਿਵੇਂ ਅੱਗੇ ਆਪਣਾ ਕੋਈ ਦੱਸਣਗੇ।
ਤੇ ਸਰ, ਇਹ ਮਜ਼ਦੂਰ ਪਤਾ ਲੱਗਿਆ ਸਰ ਕਿੱਥੋਂ ਦੇ ਸੀ ਕੰਮ ਕਰ ਰਹੇ ਜਿਹੜੇ, ਕੋਈ ਆਊਟ ਆਫ ਸਟੇਟ ਦੇ ਸੀ ਜਾਂ ਪੰਜਾਬ ਦੇ?
ਪਿੰਡਾਂ ਦੇ, ਨੇੜੇ ਦੇ ਪਿੰਡਾਂ ਦੇ ਹੀ ਹੈਗੇ ਆ ਇਹ, ਤੇ ਉਹ ਹਲੇ ਇਹਨਾਂ ਦਾ ਵੈਰੀਫਾਈ ਕਰ ਰਹੇ ਆ ਉਹ ਵੀ ਕਿਹੜੇ ਕਿਹੜੇ ਪਿੰਡ ਹੈਗੇ ਆ। ਉਹ ਮੈਂ ਤੁਹਾਨੂੰ ਦੱਸਿਆ, ਮੈਂ ਥੋੜਾ ਬਾਹਰ ਸੀਗਾ ਡਿਊਟੀ ਤੇ, ਤੇ ਤਾਂ ਮੈਨੂੰ ਜ਼ਿਆਦਾ ਇਹਦੇ ਬਾਰੇ ਨਹੀਂ ਡਿਟੇਲ ਮਤਲਬ ਹਾਲੇ ਪਤਾ ਹੈ।
ਇਹ ਸਨ ਡੀਐਸਪੀ ਤਲਵੰਡੀ ਸਾਬੋ, ਜਿਨ੍ਹਾਂ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਇੱਥੇ ਦੱਸ ਦਈਏ ਕਿ ਇਸ ਮਾਮਲੇ ਵਿੱਚ ਚਾਰ ਲੋਕ ਬੇਹੋਸ਼ ਹੋਏ ਸਨ, ਜਿਨ੍ਹਾਂ ਨੂੰ ਬਠਿੰਡਾ ਦੇ ਏਮਜ਼ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਅਤੇ ਤਿੰਨ ਲੋਕਾਂ ਦੀ ਮੌਤ ਹੋ ਗਈ। ਇੱਕ ਵਿਅਕਤੀ ਹੈ ਜੋ ਏਮਜ਼ ਦੇ ਏਮਜ਼ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿਸ ਦੀਆਂ ਤਸਵੀਰਾਂ ਤੁਸੀਂ ਪਹਿਲਾਂ ਦੇਖ ਚੁੱਕੇ ਹੋ ਤੇ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਵਿੱਚ ਅਗਲੀ ਕੀ ਕਾਰਵਾਈ ਕਰਦੀ ਹੈ।
ਸਰ, ਜੋ ਰਿਫਾਇਨਰੀ ਦਾ ਹਾਦਸਾ ਹੋਇਆ, ਕੀ ਕਾਰਨ ਹੋਇਆ ਜਿਹਦਾ?
ਇਹ ਅੱਜ ਮੁੱਖ ਅਫਸਰ ਥਾਣਾ ਰਾਮਾ ਨੇ ਮੈਨੂੰ ਇਤਲਾਹ ਦਿੱਤੀ ਸੀਗੀ ਕਿ ਗੁਰੂ ਗੋਬਿੰਦ ਸਿੰਘ ਰਿਫਾਇਨਰੀ ਰਾਮਾ ਵਿਖੇ ਇੱਕ ਟਾਊਨਸ਼ਿਪ ਹੈ, ਜਿਹਦੇ ਵਿੱਚ ਰਿਫਾਇਨਰੀ ਦੇ ਜਿਹੜੇ ਮੁਲਾਜ਼ਮ ਤੇ ਅਫਸਰ ਸਾਹਿਬਾਨ ਰਹਿੰਦੇ ਆ, ਉੱਥੇ ਇੱਕ ਟਰੀਟਮੈਂਟ ਪਲਾਂਟ ਹੈ, ਜਿਹਦੀ ਸਫਾਈ ਕਰਨ ਲਈ ਜਿਹੜੇ ਇਹਨਾਂ ਨੇ ਮਜ਼ਦੂਰ ਬੁਲਾਏ ਸੀਗੇ ਤੇ ਉਹ ਟਰੀਟਮੈਂਟ ਪਲਾਂਟ ਦੀ ਜਦੋਂ ਸਫਾਈ ਕਰ ਰਹੇ ਸੀਗੇ ਤੇ ਉਹ ਗੈਸ ਚੜਨ ਕਾਰਨ ਜਿਹੜਾ ਹੈ ਉਹ ਬੇਹੋਸ਼ ਹੋ ਗਏ ਤੇ ਜਦੋਂ ਦੂਜਾ ਬਚਾਉਣ ਗਿਆ ਪਹਿਲੇ ਨੂੰ, ਉਹ ਬੇਹੋਸ਼ ਹੋ ਗਿਆ, ਫਿਰ ਤੀਜਾ ਗਿਆ, ਉਹ ਬੇਹੋਸ਼ ਹੋ ਗਿਆ ਤੇ ਇਸੇ ਤਰ੍ਹਾਂ ਜਿਹੜਾ ਚੌਥਾ ਬੰਦਾ ਜਿਹੜਾ ਉਹ ਬਚਾਅ ਹੋ ਗਿਆ ਉਹਦਾ। ਤੇ ਇਹ ਤਿੰਨਾਂ ਬੰਦਿਆਂ ਨੂੰ ਚੱਕ ਕੇ ਫਿਰ ਐਂਬੂਲੈਂਸਾਂ ਵਾਲੇ ਜਿਹੜੇ ਹੈਗੇ ਆ ਰਿਫਾਈਨਰੀ ਦੀਆਂ, ਉਹਨਾਂ ਨੇ ਹਸਪੀਟਲ ਲੈ ਕੇ ਗਏ ਉੱਥੇ ਬਠਿੰਡੇ ਏਮਜ਼ ਹਸਪੀਟਲ, ਜਿੱਥੇ ਡਾਕਟਰ ਸਾਹਿਬਾਨ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਸਰ, ਕਿੰਨੇ ਵਿਅਕਤੀ, ਕੀ ਹਾਲਾਤ ਹੈ ਜੀ ਉਹਨਾਂ ਦੇ?
ਇਹ ਕੁੱਲ ਚਾਰ ਵਿਅਕਤੀ ਦੱਸੇ ਜਾਂਦੇ ਆ, ਜਿਨ੍ਹਾਂ ਚੋਂ ਤਿੰਨ ਦੀ ਮੌਤ ਹੋ ਗਈ ਤੇ ਇੱਕ ਵਿਅਕਤੀ ਜਿਹੜਾ ਹੈਗਾ ਉਹ ਟ੍ਰੀਟਮੈਂਟ ਅੰਡਰ ਹੈਗਾ, ਉਹਦੀ ਹਾਲਤ ਜਿਹੜੀ ਹੈ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ।
ਸਰ, ਅੱਗੇ ਕੀ ਕਾਰਵਾਈ ਹੈ ਜੀ?
ਇਹਦੇ ਵਿੱਚ ਇਹਦੇ ਵਾਰਸ ਜਿਹੜੇ ਹੈਗੇ ਆ ਉਹ ਬੁਲਾਏ ਗਏ ਆ ਤੇ ਉਹਨਾਂ ਨਾਲ ਗੱਲਬਾਤ ਕਰਕੇ ਇਹਦੇ ਵਿੱਚ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਡਾਕਟਰ, ਇੱਕ ਤੁਹਾਡੇ ਕੋਲ ਐਮਰਜੈਂਸੀ ਦੇ ਵਿੱਚ ਆਏ ਨੇ ਰਿਫਾਈਨਰੀ ਤੋਂ, ਕੀ ਉਸ ਪੇਸ਼ੈਂਟ ਦਾ ਹਾਲ ਹੈ ਜਿਹੜਾ ਤਿੰਨਾਂ ਦੀ ਡੈਥ ਹੋਈ ਹੈ, ਇੱਕ ਕਹਿੰਦੇ ਜਿਹੜਾ ਬਚ ਗਿਆ, ਉਸ ਦਾ ਕੀ ਹਾਲ ਚਾਲ ਹੈ?
जो बच गया वो तो फिलहाल के लिए ठीक है, वाइटली स्टेबल है, बस हेडेक की कंप्लेंट है उनकी, प्लस थोड़ी शॉर्टनेस ऑफ ब्रेथ है। अभी उनका ही ट्रीटमेंट चलेगा, बट बाकी तीन जो है वो हमारे पास ब्रॉट डेड ही आए थे।
ਕੀ ਇਹ ਚੱਲ ਰਿਹਾ ਹੈ ਇਸ ਦਾ ਇਲਾਜ? ਕੀ ਦੱਸਿਆ ਇਹਨਾਂ ਨੇ, ਕੀ ਹੋਇਆ ਕੀ ਹੈ?
अभी तो उन्होंने ये बताया कि ये सीवर में गिर गए थे और ये हेल्प करने के लिए बेसिकली गिरे थे। तीन जो पेशेंट ऑलरेडी डिक्लेयर थे अंदर, जो जिनकी डेथ हो रखी हुई थी, उनको बचाने के लिए नीचे जा रहे थे, बट ये खुद भी वहाँ पे बेहोश हो गए थे और वहाँ पे गिर गए थे।
अभी ठीक है?
अभी तो स्टेबल है, वाइटली स्टेबल है पेशेंट, कॉन्शियस है पेशेंट। फिलहाल shortness of breath and headache की कंप्लेंट ही है, तो अभी उसका ही इवैल्यूएशन होएगी।
कितनी एज? कितनी एज के लगते हैं?
26 इयर्स ओल्ड मेल है ये। अभी तो उसका इवैल्यूएशन होगा कि एक्सरे वगैरह करवाए जाएंगे इनके, कि अंदर कोई और दिक्कत तो नहीं आई है।
Thank you.